ਆਪਾਂ ਬਠਿੰਡੇ ਤੋਂ ਲਾਈਵ ਹੋ ਰਹੇ ਹਾਂ। ਸੋ ਤੁਸੀਂ ਦੇਖ ਰਹੇ ਹੋ ਕਿ ਇਹ ਪੁੱਡਾ ਦੀ ਜਾਇਦਾਦ ਹੈ ਤੇ ਇੱਥੇ ਕਬਜ਼ਾ ਹੋ ਰਿਹਾ ਹੈ ਬਠਿੰਡੇ ਦੇ ਵਿੱਚ। ਤੁਸੀਂ ਦੇਖ ਲਓ, ਫਿਰ ਕਬਜ਼ਿਆਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋ ਗਿਆ। ਜੇਸੀਬੀ ਮਸ਼ੀਨ ਲਾ ਕੇ ਇੱਥੋਂ ਮਿੱਟੀ ਪੁੱਟੀ ਜਾ ਰਹੀ ਹੈ। ਆ ਇੱਕ ਟਰਾਲੀ ਖੜੀ ਹੈ, ਟਰੈਕਟਰ ਖੜਾ ਹੈ ਤੇ ਜੇਸੀਬੀ ਖੜੀ ਆ। ਸ਼ੇਅਰ ਕਰ ਦਿਓ ਵੱਧ ਤੋਂ ਵੱਧ ਇੱਕ ਵਾਰੀ। ਤੇ ਆਹ ਟਰੈਕਟਰ ਖੜਾ ਜੀ, ਉਹ ਜੇਸੀਬੀ ਹੈ, ਉਹ ਚਾਲੂ ਹੋ ਗਈ ਹੈ। ਸੋ ਟਰੈਕਟਰ ਦਾ ਨੰਬਰ ਕੋਈ ਨਹੀਂ, ਰਾਤ ਨੂੰ ਇਹ ਟਰੈਕਟਰ ਖੜੇ। ਇੱਕ ਵਾਰੀ ਸ਼ੇਅਰ ਕਰ ਦਿਓ। ਪੁੱਡਾ ਦੀ ਜਾਇਦਾਦ ਤੇ ਰਾਤ ਦੇ ਹਨੇਰੇ ਦੇ ਵਿੱਚ, ਰਾਤ ਦੇ ਹਨੇਰੇ 'ਚ ਕਬਜ਼ਾ ਕੀਤਾ ਜਾ ਰਿਹਾ ਹੈ। ਸੋ ਤੁਸੀਂ ਦੇਖ ਰਹੇ ਹੋ ਇਹ ਇਹ ਪੁੱਡਾ ਦੀ ਜਾਇਦਾਦ ਹੈ, ਡਿਸਪਿਊਟਡ ਲੈਂਡ ਆ, ਪੁੱਡਾ ਨੇ ਐਕਵਾਇਰ ਕੀਤੀ ਹੋਈ ਹੈ। ਤੇ ਹੁਣ ਇਹ ਰਾਤ ਨੂੰ ਕਿਉਂ ਕੰਮ ਹੋ ਰਿਹਾ ਹੈ, ਰਾਤ ਦੇ ਹਨੇਰੇ 'ਚ ਕਿਉਂ ਕੰਮ ਹੋ ਰਿਹਾ ਹੈ, ਵੇਖਣ ਵਾਲੀ ਗੱਲ ਹੈ। ਸੋ ਤੁਸੀਂ ਸ਼ੇਅਰ ਕਰ ਦਿਓ, ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ ਕਿਵੇਂ ਮਿੱਟੀ ਪੱਟ ਕੇ ਰਾਤ ਨੂੰ ਰਾਤੋਂ ਰਾਤ ਇਹ ਕੰਮ ਹੋ ਰਿਹਾ ਹੈ। ਆਹ ਟਰਾਲੀ ਵਾਲਾ, ਹਾਂ ਵੀ ਹੈਲੋ, ਆਹ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਪੱਚੀ ਤੇਰਾਂ ਸੱਤ ਸੌ ਨੌਂ। ਤੁਹਾਨੂੰ ਕਿਹਨੇ ਲਾਇਆ ਇੱਥੇ? ਇਹ ਤੁਹਾਨੂੰ ਪਤਾ ਪੁੱਡਾ ਦੀ ਜਾਇਦਾਦ ਹੈ? ਨਹੀਂ ਲਾਇਆ ਤੁਸੀਂ, ਇਹ ਕੰਮ ਤੁਸੀਂ ਕਰ ਰਹੇ ਹੋ। ਲਾਈਟ ਜਗਾਓ ਅੰਦਰਲੀ, ਲਾਈਟ ਜਗਾਓ ਅੰਦਰਲੀ। ਹਾਂਜੀ, ਤੁਹਾਨੂੰ ਕਿਹਨੇ ਭੇਜਿਆ ਇਹ? ਕਿਹਨੇ ਭੇਜਿਆ? ਕਿਹਦੇ ਟਰੈਕਟਰ ਕਿਹਦੀ ਹੈ? ਕਿਹਦੀ ਹੈ ਮਸ਼ੀਨ? ਕਿਹਦੀ ਹੈ? ਤੁਹਾਡੀ ਹੈ? ਇਹ ਪੁੱਡਾ ਦੀ ਜਾਇਦਾਦ ਦਾ ਨਜਾਇਜ਼ ਕਬਜ਼ਾ ਕਰ ਰਹੇ ਹੋ ਤੁਸੀਂ। ਇੱਥੇ ਆ ਕੌਣ ਆ ਬੰਦੇ? ਪੁੱਡਾ ਦੀ ਜਾਇਦਾਦ ਤੇ ਕਬਜ਼ਾ ਹੋ ਰਿਹਾ। ਬੇਟਾ, ਤੁਸੀਂ ਇੱਥੇ ਲੈ ਰਹੇ ਹੋ, ਇਹ ਤੁਹਾਡੀ ਹੈ ਜਗ੍ਹਾ, ਤੁਸੀਂ ਕਰ ਰਹੇ ਹੋ ਹੈਂ?
ਤੁਸੀਂ ਸਾਡੀ ਵੀਡੀਓ ਬਣਾ ਰਹੇ, ਸਬਜ਼ੀ ਲੈਣ ਜਾ ਰਹੇ ਸੀ।
ਜਾਓ ਬੇਟਾ, ਫਿਰ ਤੁਸੀਂ ਜਾਓ, ਜਾਓ। ਇੱਥੇ ਖੜੇ ਕੀ ਕਰਦੇ ਹੋ? ਮੈਂ ਪੱਤਰਕਾਰ ਹਾਂ ਬੇਟਾ, ਤੁਸੀਂ ਇੱਥੇ ਕਬਜ਼ਾ ਹੋ ਰਿਹਾ, ਇੱਥੇ ਖੜੇ ਸਲਾਹ ਕਰ ਰਹੇ ਹੋ, ਤੁਸੀਂ ਨਾਲ ਖੜੇ ਹੋ।
ਬਿਨਾਂ ਗੱਲ ਤੋਂ ਵੀਡੀਓ ਬਣਾ ਰਹੇ ਹੋ ਸਾਡੀ।
ਵੀਡੀਓ ਨਹੀਂ, ਮੈਂ ਪੱਤਰਕਾਰ ਹਾਂ।
ਇੱਕ ਮਿੰਟ, ਕੋਈ ਨਾ ਜੀ, ਜਾਣਦੇ ਜੀ ਸਰ, ਜਾਣਦਾ ਮੈਂ।
ਹਾਂ, ਨਹੀਂ, ਇੱਕ ਮਿੰਟ, ਤੁਸੀਂ ਕਬਜ਼ਾ ਕਰ ਰਹੇ ਹੋ?
ਹਾਂ, ਨਹੀਂ, ਮੈਂ ਕਬਜ਼ਾ ਨਹੀਂ ਕਰਿਆ, ਨਹੀਂ ਤੁਸੀਂ ਨਜਾਇਜ਼ ਨਾ ਬਣਾਓ। ਮੈਂ ਇਹ ਇਹ ਹਾਈ ਕੋਰਟ ਦੀ ਕਾਪੀ ਹੈ, ਕੂੜਾ ਚੁਕਾ ਰਿਹਾ।
ਇਹ ਕੀ ਚੀਜ਼ ਆ ਕਰ ਆ ਰਹੇ ਹੋ ਫਿਰ?
ਕਿਉਂ ਕੂੜਾ? ਇਹ ਕੂੜਾ ਇਹ ਕੀ ਹੈ?
ਨਹੀਂ, ਰਾਤ ਨੂੰ ਕਿਉਂ ਚੁਕਾਈ ਹੈ ਹਾਈ ਕੋਰਟ ਦਾ ਆਰਡਰ?
ਕੀ ਕੀ ਕੀਤਾ ਐ ਦੱਸੋ, ਕਿਹਦਾ ਪਲਾਟ?
ਇਹ ਰਾਤ ਨੂੰ ਇਹ ਪੁੱਡਾ ਦੀ ਜਗ੍ਹਾ ਹੈ।
ਉਹ ਨਹੀਂ ਨਹੀਂ ਨਹੀਂ, ਪੁੱਡਾ ਦੀ ਜਗ੍ਹਾ, ਅਸੀਂ ਇਹਦੀ ਹਾਈ ਕੋਰਟ ਦੀ ਕਾਪੀ ਪੇਸ਼ ਕਰ ਦਾਂਗੇ ਕੋਰਟ।
ਹਾਂ, ਨਹੀਂ, ਰਾਤ ਨੂੰ ਕੀ ਮਤਲਬ?
ਉਹ ਰਾਤ ਨੂੰ ਨਹੀਂ ਜੀ, ਇਹ ਇੱਥੇ ਭਰਤ ਪਾ ਰਹੇ ਸੀਗੇ, ਇਹਨਾਂ ਨੂੰ ਭੇਜਣਾ ਰੱਖਿਆ ਸੀਗਾ, ਉਹ ਗਲੀ ਦੇ ਵਿੱਚ ਪਾ ਰਹੇ ਸੀਗੇ ਗਿਆਰਾਂ ਬਟਾ ਅੱਠ ਦੇ ਵਿੱਚ।
ਕੌਣ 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 ਪਾ ਰਿਹਾ?
ਉਹ ਹੁਣ ਉਹਨਾਂ ਦਾ ਮੈਂ ਕੀ ਪਤਾ ਨਾ, ਮੈਂ ਕੀ ਜਾਣਦਾ ਉਹਨਾਂ ਦਾ ਜੀ।
ਨਹੀਂ, ਇਹ ਟਰਾਲੀਆਂ ਕਿਹਦੀਆਂ?
ਹੈਂ,
ਟਰਾਲੀਆਂ ਉਹ ਕਹਿੰਦੇ ਤੁਸੀਂ ਲਾਈਆਂ।
ਉਹ ਮਿੱਟੀ ਤਾਂ ਉਹਨਾਂ ਦੇ ਭਰਤ ਪਾਈ ਹੈ, ਕਮਾਲ ਹੈ ਤੁਸੀਂ ਮੇਰਾ।
ਟਰਾਲੀ ਤੁਸੀਂ ਉਹ ਆਪਣੇ ਤੁਹਾਡੇ ਸਾਹਮਣੇ ਕਹਿ ਗਿਆ ਵੀ ਤੁਸੀਂ ਲਾਈਆਂ ਟਰਾਲੀਆਂ
ਉਹ ਇਹ ਤਾਂ ਕੂੜਾ ਚਕਾ ਰਹੇ, ਕੂੜਾ ਨਾ ਚਕਾਈਏ ਦੱਸੋ ਜੀ। ਜੇ ਕੂੜਾ ਹੈ ਪਲਾਟ ਸਾਡਾ ਹੈ, ਕੋਈ ਉਹਦਾ ਨਹੀਂ, ਸਰਕਾਰ ਦਾ ਪਲਾਟ ਨਹੀਂ ਹੈ।
ਨਾ ਕੌਣ ਹੈ? ਤੁਸੀਂ ਸਰਕਾਰ ਚੁਕਾਊਗੀ ਸਰਕਾਰੀ ਥਾਂ ਤੋਂ। ਹਾਂ ਹਾਂ
ਪਲਾਟ ਦੀ ਜਿਹੜੀ ਬਰਮ ਹੈ, ਬਰਮ ਨਹੀਂ, ਜੇ ਤਾਂ ਬਰਮ ਨੂੰ ਛੇੜੇ ਕੋਈ ਫੇਰੀ ਹੈ ਨਾ ਜੀ, ਜੇ ਬਰਮ ਨੂੰ ਛੇੜੀ ਹੈ।
ਯਾਰ ਇੱਥੇ ਸਾਰਾ ਮੈਂ ਵੀ ਇੱਥੇ ਹੀ ਰਹਿਣਾ ਫੇਸ ਤਿੰਨ ਚ।
ਉਹ ਜਾਣ ਜੀ, ਜਾਂ ਮੈਂ ਜਾਣਦਾ ਜੀ, ਤੁਹਾਡੇ ਨਾਲ ਮੈਂ ਮਿਲ ਮਿਲ ਕੇ ਤਾਂ ਸਰਕਾਰਾਂ ਕੋਲੇ ਮਿੰਨਤਾਂ ਕਰਦਾ ਰਿਹਾ ਤੇ ਪੂਡਾ ਨੂੰ ਵੀ ਤੁਸੀਂ ਇਹਦਾ ਕਰੋ ਕੋਈ ਕਲਿਆਣ ਕਰੋ।
ਕਾਹਦੀਆਂ? ਹਾਂ ਹਾਂ ਹਾਂ
ਮੈਂ ਤਾਂ ਆਪ ਕਹਿੰਦਾ, ਮੈਂ ਤਾਂ ਆਪ ਕਹਿੰਦਾ ਜੀ ਵੀ ਪੂਡਾ ਕਰੇ। ਮੈਂ ਤਾਂ ਕਹਿੰਦਾ ਆਪ ਆਰ ਓ ਨਹੀਂ, ਆ ਤੁਸੀਂ ਐਂ ਦੱਸੋ ਜੀ, ਆਰ ਓ ਕੋਲੇ
ਤੇ ਫਿਰ ਆ ਤੁਸੀਂ ਕਿਉਂ ਰਾਤ ਨੂੰ ਕਿਉਂ ਲੱਗੇ ਪਏ ਹੋ? ਹਾਂ ਆਰਓ ਛੱਡ ਯਾਰ, ਮੈਂ ਤਾਂ ਇਹਦੀ ਗੱਲ ਕਰੋ ਤੁਸੀਂ ਕਿਹਦੀ?
ਨਹੀਂ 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 ਉਦੋਂ ਕੋਲੇ ਬੋਲੇ ਤੁਸੀਂ ਜੀ।
ਮੈਂ ਆਰਓ ਕੋਲੇ ਤਾਂ ਮੈਂ ਤਾਂ ਆ ਬੈਠਾ।
ਹਾਂ ਹਾਂ
ਮੈਂ ਹੁਣ ਮੈਂ ਪੱਤਰਕਾਰ ਹਾਂ, ਮੈਂ ਜਦੋਂ ਮੇਰੀ ਮੇਰੀ ਨਿਗਾਹ 'ਚ ਆ ਗਈ ਮੈਂ ਹੁਣ ਕਰੂੰਗਾ ਹੀ ਗੱਲ ਤੁਹਾਡੀ।
ਤੁਸੀਂ, ਮੈਂ ਤੁਹਾਨੂੰ ਮੈਂ ਤਾਂ ਕਹਿੰਦਾ ਕਰੋ ਜੀ, ਤੁਸੀਂ ਕਰੋ, ਮੈਂ ਤੁਹਾਨੂੰ ਕੋਈ ਨਾ ਕਰਦਾ, ਪਰ ਜਿਹੜੇ ਮਾਲਕ ਦੀ ਥਾਂ ਹੈ ਹਾਈ ਕੋਰਟ ਦਾ ਜਿੱਥੇ ਉਹਨੂੰ ਤੁਸੀਂ ਰੋਕ ਨਹੀਂ ਸਕਦੇ।
ਹਾਂ ਹਾਂ ਹਾਂ
ਤੁਸੀਂ ਆਪਦੀ ਬਜਾਓ ਜਿਹੜੀ ਤੁਹਾਡਾ ਫਰਜ਼ ਕਰੋ, ਪਰ ਉਹ ਤੇ ਕਦੇ ਕਬਜ਼ਾ ਨਾ ਪੂਡਾ ਰੋਕੇ ਉਸ ਨੂੰ, ਨਾ ਪੂਡਾ ਉਸ ਥਾਂ ਨੂੰ ਦੱਬ।
ਹਾਂ ਹਾਂ ਹੂੰ
ਹਾਂ, ਜਿਹੜੀ ਪੂਡਾ ਦੀ ਥਾਂ ਉਹ ਹੈਗੀ, ਪੂਡਾ ਦੀ ਗੱਲ ਨਹੀਂ। ਹਾਂ,
ਹਾਂ ਇੱਥੇ ਪਰ ਪਹਿਲਾਂ ਕਿਉਂ ਨਹੀਂ ਹੋਇਆ? ਇੰਨੇ ਸਾਲ ਹੋ ਗਏ।
ਪਹਿਲਾਂ ਕਿਉਂ ਨਹੀਂ ਹੋਈ? ਜਦੋਂ ਕੰਧ ਡਿੱਗ ਪਈ ਇੱਥੇ ਢਾਹ ਤਾ।
ਕਿਹੜੀ ਡਿੱਗ ਪਈ?
ਹਾਂ, ਇੱਥੇ ਪਹਿਲਾਂ ਪੂਡਾ ਨੇ ਕਮਾਲੇ, ਤੁਹਾਨੂੰ ਤੁਹਾਨੂੰ ਕੀ ਪਤਾ ਦੋ ਹਜ਼ਾਰ ਇੱਕ ਦੇ ਵਿੱਚ ਇੱਥੇ ਕੰਧ ਜਦੋਂ ਆ ਸੜਕ ਕੱਢੀ ਆ ਉਦੋਂ ਦੀ ਡਿੱਗੀ ਪਈ ਸੀਗੀ।
ਹੈ ਹੀ ਨਹੀਂ ਸੀ ਕੰਧ, ਹੈ ਹੀ ਨਹੀਂ ਸੀ। ਹਾਂ ਤੇ ਹੁਣ ਕਿਉਂ ਯਾਦ ਆਈ ਫਿਰ?
ਲੋਕ ਲੈ ਗਏ, ਉਹ ਲੋਕ ਲੈ ਜੀ ਇੱਟਾਂ ਚੱਕ ਕੇ ਲੈ ਗਏ ਲੋਕ, ਹੁਣ ਕੂੜਾ ਸਿੱਟੀ ਜਾਂਦੇ ਲੋਕ, ਇਹਨਾਂ ਨੂੰ ਕੌਣ ਰੋਕੂਗਾ ਦੱਸੋ ਜੀ।
ਹਾਂ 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 ਆ ਦੇਖੋ, ਆ ਕੁੜੀ ਵੀਡੀਓ ਬਣਾ ਰਹੀ ਆ। ਪਹਿਲਾਂ ਕਹਿੰਦੀ ਸੀ ਮੈਂ ਸਬਜ਼ੀ ਲੈਣ ਚੱਲੀ ਆ।
ਹਾਂ, ਨਹੀਂ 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 ਬੇਟਾ, ਨਹੀਂ ਨਹੀਂ ਤੂੰ ਨਹੀਂ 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 ਉਹ ਕੋਈ ਗੱਲ ਨਹੀਂ ਜੀ।
ਇਹ ਸਬਜ਼ੀ, ਮੈਂ ਪੱਤਰਕਾਰ ਆ ਬੇਟਾ, ਐਂਡ ਇੱਕ ਦੀ ਤੂੰ ਬਣਾ ਲਾ ਮੇਰੀ, ਬਣਾ ਲਾ ਵੀਡੀਓ।
ਆ ਬੈਠ, ਨਹੀਂ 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 ਉਹ ਨਹੀਂ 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 ਉਹ ਕੋਈ ਗੱਲ ਨਹੀਂ, ਇਹ ਤਾਂ ਬੱਚੇ ਨੂੰ ਪਤਾ ਹੀ ਨਹੀਂ।
ਤੂੰ ਕਹਿੰਦੀ ਸੀ ਮੈਂ ਸਬਜ਼ੀ ਲੈਣ ਚੱਲੀ ਆ ਤੇ ਤੂੰ ਇੱਥੇ ਮੌਕੇ ਤੇ ਖੜੀ ਆ। ਬੱਚੇ ਨਹੀਂ ਬਣਾਉਣ ਬਣਾਉਣ ਜੀ ਸੱਦ ਕੇ ਬਣਾਉਣ, ਜੀ ਸੱਦ ਕੇ ਬਣਾਓ ਬੇਟਾ, ਬਣਾਓ ਤੁਸੀਂ ਵੀਡੀਓ ਬਣਾਓ ਮੇਰੀ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਮੈਂ ਪੱਤਰਕਾਰ ਆ, ਮੈਂ ਤੁਹਾਡੀ ਬਣਾ।
ਜਦੋਂ ਮੈਂ ਜਦੋਂ ਮੈਂ ਉਹ ਮੈਂ ਮੇਰੀ ਗੱਲ ਸੁਣੋ ਜੀ। ਨਹੀਂ ਨਹੀਂ ਬੇਟਾ, ਨਹੀਂ ਨਹੀਂ ਬੇਟਾ ਨਹੀਂ, ਤੁਹਾਡਾ ਕੋਈ ਫਰਜ਼ ਨਹੀਂ ਬਣਦਾਗਾ, ਤੁਸੀਂ ਨਾ ਬਣਾਓ, ਇਹ ਤਾਂ ਪੱਤਰਕਾਰ ਹੈ, ਇਹਨਾਂ ਦਾ ਫਰਜ਼।
ਹਾਂ ਬਣਾਓ ਬੇਟਾ, ਕੋਈ ਗੱਲ ਨਹੀਂ। ਤੂੰ ਮੈਨੂੰ ਆਖਿਆ ਮੈਂ ਸਬਜ਼ੀ ਲੈਣ ਚੱਲੀ ਆਂ, ਐਵੇਂ ਖੜੀਆਂ ਤੁਸੀਂ ਵੀਡੀਓ, ਫਿਰ ਤੁਸੀਂ ਇੱਥੇ ਸਬਜ਼ੀ ਲੈ ਰਹੇ ਹੋ ਕਿ ਮੇਰੀ ਵੀਡੀਓ ਬਣਾ ਰਹੇ ਹੋ?
ਨਹੀਂ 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 ਤਾਂ ਫਿਰ ਤੁਸੀਂ ਤੁਸੀਂ ਜਾਓ। ਉਹ ਨਹੀਂ ਨਹੀਂ ਨਹੀਂ, ਉਹ ਨਹੀਂ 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 ਤੁਸੀਂ ਜੀ
ਇਹਦਾ ਮਤਲਬ ਤੁਸੀਂ ਗਲਤ ਕੰਮ ਕਰ ਰਹੇ ਹੋ ਇੱਥੇ, ਇਹਦਾ ਮਤਲਬ ਤੁਸੀਂ ਕਬਜ਼ਾ ਕਰਾ ਰਹੇ ਹੋ।
ਨਹੀਂ, ਤੁਸੀਂ ਐਂ ਦੱਸੋ, ਸਾਨੂੰ ਦੋਨਾਂ ਨੂੰ ਕੋਈ ਗਲਤ ਕੰਮ ਕਰਦੇ ਦੇਖਿਆ ਸਾਨੂੰ?
ਨਹੀਂ ਕਬਜ਼ਾ ਕਰਾ ਰਹੇ ਹੋ ਫਿਰ ਫਿਰ ਤੁਸੀਂ ਕਿਉਂ ਖੜੇ ਹੋ ਇੱਥੇ?
ਕਿਵੇਂ ਕਰਾ ਰਹੀ? ਇਹਨਾਂ ਨਾਲ ਕਿਉਂ, ਇਹਨਾਂ ਨਾਲ ਨਾ ਲੜੋ ਜੀ।
ਇਲਜ਼ਾਮ
ਆ ਵੀ ਆ ਖੜੇ ਹੁਣ ਤੁਸੀਂ ਇਹਨਾਂ ਨਾਲ ਵੀ ਗੱਲ ਪੈ ਜਾਓਗੇ।
ਹਾਂ ਹਾਂ
ਨਹੀਂ ਸਰ, ਦੇਖੋ ਮੇਰੀ ਗੱਲ ਸੁਣੋ।
ਨਹੀਂ, ਇਹਦਾ ਕਬਜ਼ਾ ਹੋ ਰਿਹਾ, ਮੈਂ ਕਬਜ਼ਾ ਦੀ ਵੀਡੀਓ ਬਣਾਉਣ ਆਇਆ।
ਹਾਂ, ਕਿਵੇਂ ਕਿਵੇਂ ਕਬਜ਼ਾ ਹੋ ਰਿਹਾ ਜੀ? ਕਈ ਕੜੀਏ ਕੋਈ ਨਹੀਂ ਨਹੀਂ ਆ ਇੰਨਾ ਕੂੜਾ ਪਿਆ ਜੀ, ਕਿਹਨੇ ਚਕਾਇਆ ਜੀ?
ਇਹ ਗਲਤ ਕੰਮ ਹੀ ਆ ਜਿਹੜਾ ਕਬਜ਼ਾ ਹੁੰਦਾ ਹੈ। ਹਾਂ ਹਾਂ
ਕਿਸੇ ਨੇ ਜੇ ਨਹੀਂ ਚਕਾਇਆ ਤੇ ਕੂੜਾ ਚਕਾਤਾ, ਕੀ ਮਾੜੀ ਗੱਲ ਹੋ ਗਈ?
ਹਾਂ ਇਹ ਤੁਹਾਡੇ ਕੀ ਲੱਗਦੇ ਨੇ? ਬੱਚੇ ਨੇ ਤੁਹਾਡੇ?
ਕਮਾਲ ਹੈ ਜੀ, ਤੁਸੀਂ ਤਾਂ ਨਾ ਐ ਹੁਣ।
ਤੁਸੀਂ ਕੀ ਲੈਣਾ? ਤੁਹਾਡੇ ਬੱਚੇ ਬਾਰੇ ਪੁੱਛਿਆ ਸੀ?
ਚਲੋ ਠੀਕ ਹੈ।
ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਅਸੀਂ ਹਾਈ ਕੋਰਟ ਦੀ ਜੇ ਕਾਪੀ ਪੇਸ਼ ਕਰ ਦਈਏ, ਮਾਲਕੀ ਪੇਸ਼ ਕਰ ਦਈਏ, ਫਿਰ ਕੋਈ ਇਤਰਾਜ਼ ਹੈਗਾ?
ਹਾਂ ਜੀ ਹੂੰ ਸਾਨੂੰ ਕੀ ਐ, ਸਹੀ ਤਾਂ ਪੁੱਡਾ ਨੂੰ ਪਿਆ, ਪੁੱਡਾ ਦੀ ਜਗ੍ਹਾ ਅਸੀਂ ਤਾਂ ਇਹ ਕਹਿੰਦੇ ਵੀ ਰਾਤ ਨੂੰ ਕੀ ਮਤਲਬ ਫਿਰ।
ਮੈਨੂੰ ਦੱਸ ਦਿਓ। ਹਾਂ ਬਸ, ਉਹ ਰਾਤ ਨੂੰ ਇਹ ਜਾ ਰਹੇ ਸੀਗੇ, ਅਸੀਂ ਆਖਿਆ ਕੂੜਾ ਚਕਾਉਣਾ, ਇੱਕ ਚੱਕ ਲੈਂਦੇ ਆ।
ਹਾਂ ਕੌਣ ਜਾ ਰਿਹਾ ਸੀ?
ਆਹ ਗੱਲ ਹੋਈ, ਹੋਰ ਕੋਈ ਗੱਲ ਨਹੀਂ ਬਾਤ ਨਹੀਂ ਆ। ਟਰਾਲੀਆਂ ਨਹੀਂ ਜਾ ਰਹੇ ਸੀ, ਹੋਰ ਕੌਣ ਜਾ ਰਹੇ ਸੀਗੇ?
ਟਰਾਲੀਆਂ ਵਾਲੇ ਕੌਣ ਨੇ? ਉਹ ਤਾਂ ਇੱਥੇ, ਉਹ ਤਾਂ ਗਿਆ, ਉਹ ਜੇਸੀਬੀ ਵਾਲਾ ਕਿਉਂ ਚਲਾ ਗਿਆ ਹੁਣ ਇੱਥੋਂ?
ਹਾਂ, ਉਹ ਤਾਂ ਫਿਰ ਜਿੰਨਾ ਅਸੀਂ ਚਕਾਤਾ, ਹੋਰ ਇਹਦਾ ਕੀ ਕਰੀਏ ਜੀ? ਹੋਰ ਕਿਹੜਾ ਅਸੀਂ ਕਿਹੜਾ ਕੋਈ ਮਕਾਨ ਬਣਾਉਣਾ ਜੀ ਇੱਥੇ?
ਹਾਂ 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 ਹਾਂ
ਅਸੀਂ ਕੋਈ ਮਕਾਨ ਨਹੀਂ ਬਣਾਉਣਾ ਜੀ, ਕੂੜਾ ਚਕਾਤਾ, ਗੱਲ ਖਤਮ ਹੈ ਬਸ। ਜੇ ਤੁਹਾਨੂੰ ਐ ਕੂੜਾ ਨਹੀਂ, ਅਸੀਂ ਹੋਰ ਸਿੱਟ ਦਿੰਦੇ ਆ, ਹੋਰ ਕਹਿ ਦਿੰਦੇ ਵੀ ਹੋਰ ਸਿੱਟ ਦਿਓ।
ਨਹੀਂ ਉਹਦਾ ਸਰਕਾਰ ਚੁਕਾਊਗੀ, ਤੁਸੀਂ ਸਰਕਾਰ ਨੂੰ ਲਿਖ ਕੇ ਦਿਓ ਕੂੜਾ।
ਸਰਕਾਰ ਸਰਕਾਰ ਚੁਕਾਊਗੀ ਆਪਦੀ ਸੜਕ ਤੋਂ, ਫੁੱਟਪਾਥ ਫੁੱਟਪਾਥ ਤੋਂ, ਲੇਕਿਨ ਕਿਸੇ ਦੇ ਪਲਾਟ ਸਰਕਾਰ ਕਦੇ ਨਹੀਂ ਚੁਕਾਉਂਦੀ।
ਹਾਂ ਹਾਂ, ਇਹਦਾ ਸਾਰਾ ਹੀ ਰੌਲੇ ਵਾਲਾ ਪੁੱਡਾ ਦਾ ਤਾਂ ਰੌਲਾ ਇਹ।
ਤੇ ਫਿਰ ਇਹ ਕਿਉਂ ਨਹੀਂ ਢਾਉਂਦੇ ਪੁੱਡਾ ਵਾਲੇ ਇਸ ਏਰੀਏ ਨੂੰ?
ਹਾਂ, ਪੁੱਡਾ ਡਿਸਪਿਊਟਡ ਹੈ ਪੁੱਡਾ ਦਾ।
ਕਿਉਂ ਨਹੀਂ ਢਾਉਂਦੇ ਜੀ? ਡਿਸਪਿਊਟਡ ਢਾਓ ਜੀ ਇਹਨੂੰ, ਢਾਓ।
ਕਿਉਂ?
ਕਿਉਂ ਤੁਸੀਂ ਪੁੱਡਾ ਨੂੰ ਕਹੋ ਵੀ ਏਰੀਆ ਢਾਓ ਜੀ, ਕਿਉਂ ਨਹੀਂ ਢਾਉਂਦੇ?
ਹਾਂ ਹਾਂ, ਆਹ ਏਰੀਆ ਤਾਂ ਡਿਸਪਿਊਟਡ ਆ, ਪਰਲੇ ਪਾਸੇ ਅੱਡ ਡਿਸਪਿਊਟਡ ਆ। ਤੁਸੀਂ ਇਹਦੇ ਹਾਂ ਹਾਂ, ਰਾਤ ਦੇ ਹਨੇਰੇ ਮੇ ਪੁੱਡਾ ਕੀ ਜਗ੍ਹਾ ਪੇ।
ਕਿਉਂ ਪਰਲਾ ਕਿਵੇਂ ਜੀ? ਪਰਲਾ ਕਿਵੇਂ? ਇੱਕੋ ਹੀ ਗੱਲ ਹੈ ਸਾਰਾ। ਹਾਂ, ਨਹੀਂ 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 ਨਹੀਂ, ਇਹ ਗੱਲ ਨਾ ਬਣਾਓ ਤੁਸੀਂ।
ਹਾਂ
ਰਾਤ ਨੂੰ ਜੇ ਕੋਈ ਨਾ ਕੋਈ,
ਤੁਸੀਂ ਨਾ ਤੁਸੀਂ ਚੁੱਪ ਕਰ, ਕੱਲ ਆਪਾਂ ਨਾ ਪੁੱਡਾ ਦਫ਼ਤਰ ਕਾਪੀ ਪੇ ਪੇਸ਼ ਕਰਨਾ ਬਾਅਦ
ਚਲ ਕੋਈ ਗੱਲ ਨਹੀਂ, ਕੋਈ ਬਸ, ਹਾਂ ਬਸ
ਹਾਂ,
ਅਸੀਂ ਪੇਸ਼ ਕਰ ਦਾਂਗੇ ਬਸ, ਠੀਕ ਹੈ?
ਲੋੜ ਹੀ ਨਹੀਂ ਜੀ, ਅਸੀਂ ਡਾਕੂਮੈਂਟ ਪੇਸ਼ ਕਰ ਦਾਂਗੇ,
ਬਸ ਡਾਕੂਮੈਂਟ ਪੇਸ਼
ਬਸ ਠੀਕ ਹੈ।
ਬਸ ਗੱਲ ਹੀ ਮੁੱਕਦੀ ਆ ਜੀ।
ਕਰਨ, ਬਸ ਵਾਧੂ ਬੋਲ- ਬੋਲਣ ਦੀ ਲੋੜ
ਹਾਂ
ਹਾਂ, ਬਸ ਗੱਲ ਹੀ
ਨਹੀਂ, ਬਸ
ਹਾਂ ਹਾਂ,
ਨਹੀਂ ਮੁੱਕਦੀ। ਹਾਂ ਹਾਂ
ਬਸ ਗੱਲ ਖਤਮ ਹੋ ਗਈ ਬਸ।
ਬਸ।
ਹਾਂ, ਅਸੀਂ ਤਿਆਰ ਆ ਜੀ।
ਹਾਂ ਹਾਂ ਹਾਂ,
ਮੈਂ ਤਾਂ ਜੇ ਹਾਈ ਕੋਰਟ ਕਹੂੰ ਉੱਥੇ ਵੀ ਜਾਣ ਨੂੰ ਤਿਆਰ ਆ, ਸੁਪਰੀਮ ਕੋਰਟ ਕਹੋ ਉੱਥੇ ਵੀ ਜਾਣ ਨੂੰ ਤਿਆਰ ਆ।
ਹੂੰ, ਤੁਹਾਡੀ ਰਿਹਾਇਸ਼ ਕਿੱਥੇ ਹੈ?
ਮੇਰੀ ਰਾਏ, ਤੁਸੀਂ ਮੇਰੇ ਘਰੇ ਆਉਂਦੇ ਰਹੇ ਹੋ ਜੀ।
ਹਾਂ
ਜਦੋਂ ਪਹਿਲਾਂ ਰੌਲਾ ਪਿਆ ਨਾ, ਉਹ ਹਾਈ ਸਕੂਲ ਕੋਲੇ ਰੋਕਦੇ ਸੀ, ਤੁਸੀਂ ਮੇਰੇ ਕੋਲ, ਨਹੀਂ ਨਹੀਂ ਇੱਕ ਮਿੰਟ ਜੀ, ਤੁਸੀਂ ਮੇਰੇ ਕੋਲ ਆਉਂਦੇ ਰਹੇ ਹੋ, ਹੁਣ ਤੁਸੀਂ ਭੁੱਲ ਗਏ।
ਹਾਂ ਹਾਂ, ਹੂੰ ਹੂੰ, ਚਲੋ ਭੁੱਲ ਜਾਂਦਾ ਬੰਦਾ। ਹਾਂ,
ਹਾਂ, ਉਹ ਤੁਸੀਂ ਮੇਰੇ ਕੋਲੇ ਜਦੋਂ ਪੂਡਾ ਵਰਗੇ, ਰਾਜੂ ਵਰਗੇ ਕਬਜ਼ਾ ਕਰਦੇ ਸੀ ਨਾ, ਤੁਸੀਂ ਮੇਰੇ ਕੋਲੇ ਆਉਂਦੇ ਰਹੇ ਹੋ, ਬਲਵੀਰ ਢਿੱਲੋਂ ਨੂੰ ਵੀ ਲੈ ਕੇ ਆਉਂਦੇ ਰਹੇ ਹੋ।
ਹੂੰ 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 ਹੂੰ, ਚਲੋ ਨਹੀਂ ਆ ਗਈ, ਨਹੀਂ ਹੁੰਦੀ।
ਤੁਸੀਂ ਹੁਣ ਉਹ ਗੱਲ ਤੁਹਾਡੇ ਦਿਮਾਗ 'ਤੇ ਆਈ ਨਹੀਂ ਆ। ਹਾਂ, ਮੈਂ ਤਾਂ ਬਲਕਿ ਨਾ ਜਿਹੜੇ ਨਜਾਇਜ਼ ਕਬਜ਼ਾ ਕਰਦੇ ਸੀ, ਮੈਂ ਤਾਂ ਲੋਕਾਂ ਨੂੰ ਰੋਕਦਾ ਰਿਹਾ, ਇਹ ਕੋਈ ਨਜਾਇਜ਼ ਕਬਜ਼ਾ ਨਹੀਂ ਹੈ, ਰਜਿਸਟਰੀ ਦੀ ਥਾਂ ਹੈ, ਠੀਕ ਹੈ, ਪਰ ਤੁਹਾਡਾ ਫਰਜ਼ ਹੈ ਤੁਸੀਂ ਨਿਭਾਓ, ਕੋਈ ਗੱਲ ਨਹੀਂ।
ਹਾਂ ਹਾਂ ਜੀ,
ਹਾਂ ਹੂੰ
ਕੋਈ ਨਹੀਂ, ਕਹਿੰਦਾ ਪੁੱਡਾ ਦਫ਼ਤਰ ਕਾਪੀ ਪੇਸ਼
ਹਾਂ ਹਾਂ।
ਹਾਂ।
ਕਰਨਾ ਬਸ।
ਸੋ ਤੁਸੀਂ ਦੇਖ ਰਹੇ ਹੋ ਕਿ ਰਾਤ ਦੇ ਜਿਹੜਾ ਇਹ ਹੈ, ਸਾਰੀਆਂ ਇੱਥੇ ਜੇਸੀਬੀ ਮਸ਼ੀਨਾਂ ਲੱਗੀਆਂ ਸੀ ਜਿਹੜੀਆਂ ਇੱਥੋਂ ਲਾਈਵ ਹੋਣ ਤੋਂ ਬਾਅਦ ਜਿਹੜੀਆਂ ਚਲੀਆਂ ਗਈਆਂ। ਸੋ ਇਹ ਕਿਉਂਕਿ ਅਕਸਰ ਤੁਸੀਂ ਦੇਖਿਆ ਕਿ ਇਹ ਜਿਹੜਾ ਇਲਾਕਾ ਹੈ, ਇਹ ਇੱਕ ਆਪਣੇ ਆਪ ਦੇ ਵਿੱਚ ਬੜੀ ਪ੍ਰਾਈਮ ਲੋਕੇਸ਼ਨ ਹੈ। ਇੱਥੇ ਰੇਟ ਕੀ ਹੈ ਭਾਈ ਸਾਹਿਬ ਵੈਸੇ? ਲੱਖ ਰੁਪਏ ਗਜ ਦਾ ਉੱਤੇ? ਹਾਂਜੀ, ਲੱਖ ਰੁਪਏ ਗਜ ਮਿਨੀਮਮ, ਅਠੱਤਰ ਅੱਸੀ ਹਜ਼ਾਰ ਤਾਂ।
ਆਰਾਮ ਨਾਲ ਲੱਖ ਰੁਪਏ ਦਾ। ਜਦੋਂ ਆਪਣੇ ਦੋ ਦੋ ਕਰੋੜ ਦੇ ਤਾਂ ਉਹ।
ਸੋ ਦੋਸਤੋ, ਇਹ ਚੀਜ਼ ਤੁਸੀਂ ਦੇਖੀ ਕਿ ਕੈਮਰਾ ਦੇਖਣ ਸਾਰ ਜੇਸੀਬੀ ਇੱਥੋਂ ਚਲੀ ਗਈ ਤੇ ਇਹ ਟਰੈਕਟਰ ਇੱਥੇ ਖੜੇ ਨੇ। ਹੁਣ ਇਹ ਇਹਨਾਂ ਦੇ ਡਰਾਈਵਰ ਵੀ ਇੱਕ ਵਾਰੀ ਇੱਥੋਂ ਖਿਸਕ ਗਏ ਨੇ। ਡਰਾਈਵਰ ਕੌਣ ਨੇ, ਕਿੱਥੇ ਨੇ? ਇਹ ਰਾਤ ਦੇ ਹਨੇਰੇ ਦੇ ਵਿੱਚ ਪੁੱਡਾ ਦੇ ਜਿਹੜੇ ਅਧਿਕਾਰੀ ਵੀ ਇਹਨਾਂ ਦੀ ਸ਼ਮੂਲੀਅਤ ਆਪਾਂ ਡਿਨਾਈ ਨਹੀਂ ਕਰ ਸਕਦੇ। ਸੋ Radio Punjab Today ਦੇ ਹਵਾਲੇ ਦੇ ਨਾਲ ਇਹ ਖਬਰ ਤੁਹਾਡੇ ਤੱਕ ਪਹੁੰਚ ਰਹੀ ਹੈ। ਸੋ ਜੁੜੇ ਰਹੋ Radio Punjab Today ਦੇ ਨਾਲ।